ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਦਰਸ਼ਕਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਅੱਜ ਅਸੀਂ ਸਰਹੰਦ 'ਚ ਆਏ ਹਾਂ ਡਾਕਟਰ ਸੰਧੂ ਜੀ ਕੋਲ, ਡਾਕਟਰ ਰਵਦੀਪ ਸੰਧੂ ਜੀ ਕੋਲ, ਜੋ ਸਕਿਨ ਦੇ ਡਾਕਟਰ ਨੇ ਔਰ ਇਹਨਾਂ ਦੀ ਇੰਟਰੋਡਕਸ਼ਨ ਦੀ ਲੋੜ ਨਹੀਂ, ਤੁਸੀਂ ਸਭ ਇਹਨਾਂ ਨੂੰ ਜਾਣਦੇ ਹੀ ਹੋ। ਸੋ ਸਰਹੰਦ ਵਿੱਚ ਇਹਨਾਂ ਦੀ ਲੋਕੇਸ਼ਨ ਹੈਗੀ ਹੈ ਤੇ ਆਓ ਤੁਹਾਡੀ ਥੋੜ੍ਹੀ ਜਿਹੀ ਵਾਰਤਾਲਾਪ ਕਰੀਏ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਕਦੋਂ ਤੋਂ ਪ੍ਰੈਕਟਿਸ ਕਰ ਰਹੇ ਹੋ?
ਮੈਨੂੰ ਪ੍ਰੈਕਟਿਸ ਕਰਦੇ ਨੂੰ ਹੋ ਗਏ ਜੀ ਲਗਭਗ ਨੌ ਸਾਲ ਹੋ ਚੁੱਕੇ ਨੇ ਜੀ ਇੱਥੇ।
ਨੌ ਸਾਲ, ਵੈਰੀ ਗੁੱਡ। ਅੱਛਾ ਡਾਕਟਰ ਸਾਹਿਬ, ਤੁਹਾਡੇ ਨਾਲ ਜਿਹੜਾ ਹਸਪੀਟਲ ਦੇ ਵਿੱਚ ਕੀ ਕੀ ਫੈਸਿਲਿਟੀਜ਼ ਹੈਗੀਆਂ ਨੇ?
ਦੇਖੋ, ਸਾਡੇ ਕੋਲ ਜੀ ਇੱਥੇ ਹਸਪੀਟਲ ਦੇ ਵਿੱਚ ਅਸੀਂ ਕੰਪਲੀਟ ਰੇਂਜ ਸਾਡੇ ਕੋਲ ਜੀ ਸਕਿਨ ਦੀ, ਹੇਅਰ the and ਐਸਥੈਟਿਕਸ ਵਾਸਤੇ ਅਸੀਂ ਸਾਰਾ ਜਿਹੜਾ ਇਲਾਜ ਹੈਗਾ ਇੱਕੋ ਛੱਤ ਥੱਲੇ।
ਲਾਈਕ ਡਰਮਾਟੋਲੋਜਿਸਟ ਵਗੈਰਾ ਇਹ ਵੀ ਹੁੰਦੀ ਹੈ ਫੈਸਿਲਿਟੀਜ਼ ਨਾਲ?
ਹਾਂਜੀ, ਸਕਿਨ ਦਾ ਮਤਲਬ ਹੀ ਡਰਮੇਟੋਲੋਜੀ ਹੈ ਜੀ।
ਓਕੇ, ਠੀਕ ਹੈ।
ਡਰਮੇਟੋਲੋਜੀ ਹੋ ਗਿਆ, ਟ੍ਰਾਈਕੋਲੋਜੀ ਹੋ ਗਿਆ, ਜਿਵੇਂ ਹੇਅਰ ਨਾਲ ਹੋ ਗਿਆ ਜੀ, ਐਸਥੈਟਿਕਸ ਹੋ ਗਿਆ ਜੀ, ਤੇ ਇਹਦੇ ਵਿੱਚ ਜਿੰਨੇ ਵੀ ਸਾਰੇ ਆਪਣੇ ਬਿਊਟੀਫਿਕੇਸ਼ਨਸ ਹੋ ਗਈਆਂ ਜਾਂ ਕੁਝ ਵੀ ਜੋ ਵੀ ਹੈਗਾ ਇਹਦਾ ਪਾਰਟ ਸਾਰਾ ਆਪਾਂ ਡੀਲ ਕਰਦੇ ਹਾਂ।
ਟ੍ਰਾਈਕੋਲੋਜੀ, ਹਾਂ, ਠੀਕ ਹੈ। ਠੀਕ ਹੈ। ਡਾਕਟਰ ਸਾਹਿਬ, ਪਬਲਿਕ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਕਿਨ ਦੀ ਪ੍ਰੋਬਲਮ, ਇਨਫੈਕਸ਼ਨ ਜਾਂ ਫੰਗਸ ਜਾਂ ਸਕੈਬੀਜ਼ ਹੁੰਦੀ ਕਿਉਂ ਹੈ, ਰੀਜ਼ਨ ਕੀ ਹੈ?
ਦੇਖੋ ਜੀ, ਜਿਹੜੀਆਂ ਤੁਸੀਂ ਦੋ ਬਿਮਾਰੀਆਂ ਦਾ ਨਾਮ ਲਿੱਤਾ ਹੈ, ਪਹਿਲੀ ਗੱਲ ਹੈਗੀ ਫੰਗਸ, ਦੂਜੀ ਹੈਗੀ ਸਕੇਬੀਜ਼। ਇਹ ਜਿਹੜੀ ਹੈਗੀ ਦੋਨੇ ਇਨਫੈਕਸ਼ਨਸ ਨੇ। ਇਹਨਾਂ ਦਾ ਸਫਾਈ ਦੇ ਨਾਲ ਬਹੁਤ ਵੱਡਾ ਸੰਬੰਧ ਹੈ ਜੀ। ਜਿਵੇਂ ਅੱਜ ਕੱਲ੍ਹ ਮੌਨਸੂਨ ਦਾ ਸੀਜ਼ਨ ਚੱਲਦਾ ਪਿਆ, ਹਾਂ, ਤੇ ਥੋੜ੍ਹੀ ਜਿਹੀ ਹੁਮਸ ਕਾਫੀ ਜ਼ਿਆਦਾ ਵਧੀ ਹੋਈ ਹੈ ਆਪਣੇ ਮੌਸਮ ਦੇ ਵਿੱਚ, ਤਾਂ ਇਸ ਸਮੇਂ ਆਪਣੀ ਬਾਡੀ ਨੂੰ ਆਪਾਂ ਸੁੱਕਾ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ। ਜੀ, ਚੇਂਜ ਆਫ ਕਲਾਈਮੇਟ। ਜੀ।
ਸੁੱਕਾ ਰੱਖਣ ਵਾਸਤੇ ਜਦੋਂ ਆਪਾਂ ਨਹਾਉਂਦੇ ਹਾਂ, ਨਹਾਉਣ ਤੋਂ ਬਾਅਦ ਆਪਣਾ ਜਿਹੜੀ ਬਾਡੀ ਹੈ ਚੰਗੀ ਤਰ੍ਹਾਂ ਆਪਾਂ ਡਰਾਈ ਕਰਕੇ ਫਿਰ ਕੱਪੜੇ ਪਾਉਂਦੇ ਹਾਂ, ਨੰਬਰ ਇੱਕ।
ਜੀ ਜੀ
ਨੰਬਰ ਦੋ ਦੇ ਉੱਤੇ ਕੋਸ਼ਿਸ਼ ਕਰੋ ਕਿ ਸੂਤੀ ਕੱਪੜੇ ਪਾਏ ਜਾਣ, ਬਹੁਤੇ ਥਿੱਕ ਕੱਪੜੇ ਜਾਂ ਸਿੰਥੈਟਿਕ ਕੱਪੜਿਆਂ ਦਾ ਯੂਜ਼ ਨਾ ਕੀਤਾ ਜਾਵੇ।
ਜੀ ਜੀ
ਜੇ ਤੁਸੀਂ ਜਿਵੇਂ ਐਕਸਰਸਾਈਜ਼ ਕਰਨ ਵਗੈਰਾ ਜਿੰਮ 'ਚ ਜਾਂਦੇ ਹੋ ਜਾਂ ਕੁਛ ਹੋਰ ਕਰਨ ਵਾਸਤੇ ਤੁਸੀਂ ਪਾਉਂਦੇ ਹੋ ਸਿੰਥੈਟਿਕ ਕੱਪੜੇ, ਤਾਂ ਆ ਕੇ ਪਿੰਡਾ ਸੁਕਾ ਕੇ ਨਹਾਓ ਅਤੇ ਉਹਨਾਂ ਨੂੰ ਡੇਲੀ ਚੇਂਜ ਕਰੋ।
ਜੀ। ਜੀ
ਅਤੇ ਜੇ ਤੁਸੀਂ ਇਹ ਗੱਲਾਂ ਧਿਆਨ ਰੱਖੋਗੇ ਤਾਂ ਫੰਗਸ ਹੋਣ ਦੇ ਚਾਂਸਸ ਕਾਫੀ ਹੱਦ ਤੱਕ ਘੱਟ ਨੇ।
ਜੀ।
ਹਾਂ, ਜੇ ਫੰਗਸ ਹੋ ਗਈ ਆ ਤਾਂ ਇੱਕ ਹੋਰ ਬੜੀ ਵੱਡੀ ਜਿਹੜੀ ਪ੍ਰੋਬਲਮ ਅਸੀਂ ਫੇਸ ਕਰਦੇ ਹਾਂ, ਲੋਕ ਬਾਹਰੋਂ ਟਿਊਬਸ ਲੈ ਕੇ ਪਹਿਲਾਂ ਯੂਜ਼ ਕਰਦੇ ਨੇ, ਕੈਮਿਸਟ ਤੋਂ ਲੈ ਕੇ ਕਿਤੇ ਕੋਈ ਦਵਾਈ ਲੈ ਲਈ, ਕਦੇ ਕੋਈ ਦਵਾਈ ਲੈ ਲਈ, ਆਰਾਮ ਆ ਜਾਣਾ।
ਜੀ। ਹਾਂਜੀ ਹਾਂਜੀ ਯੂਜ਼ਲੀ ਨੱਬੇ ਪਰਸੈਂਟ ਸਾਰੇ ਹੀ ਕਰਦੇ ਆ।
ਹਾਂ, ਆਰਾਮ ਆਉਂਦਾ ਨਹੀਂ ਹੈਗਾ ਜੀ, ਉਹਦੇ ਨਾਲ ਸਗੋਂ ਪ੍ਰੋਬਲਮ ਹੋਰ ਵੱਧਦੀ ਹੈ, ਸਕਿਨ ਖਰਾਬ ਹੁੰਦੀ ਆ, ਪਤਲੀ ਪੈਂਦੀ ਆ, ਉਹਨੂੰ ਠੀਕ ਕਰਨ ਦੇ ਵਿੱਚ ਵੀ ਵੱਧ ਟਾਈਮ ਲੱਗਦਾ।
ਜੀ ਜੀ। ਜੀ।
ਅਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਤੁਸੀਂ ਕਿਸੇ ਵੀ ਸਪੈਸ਼ਲਿਸਟ ਡਾਕਟਰ ਦੇ ਕੋਲ ਜਾ ਕੇ ਉਹਨਾਂ ਨੂੰ ਚੈੱਕ ਕਰਵਾਓ ਅਤੇ ਦਵਾਈ ਦਾ ਕੋਰਸ ਕਰੋਗੇ। ਜੇ ਤੁਸੀਂ ਸ਼ੁਰੂਆਤੀ ਦੌਰ ਦੇ ਵਿੱਚ ਜਾਓਗੇ ਤਾਂ ਉਹ ਛੇਤੀ ਠੀਕ ਹੋਊਗੀ, ਜੇ ਤੁਸੀਂ ਲੇਟ ਜਾਓਗੇ ਤਾਂ ਉਨਾ ਹੀ ਟਾਈਮ ਵੱਧ ਲੱਗੂਗਾ ਅਤੇ ਨਾਲੇ ਜਿਹੜੀ ਸਕਿਨ ਖਰਾਬ ਹੋਊਗੀ ਉਹ ਠੀਕ ਵੀ ਨਹੀਂ ਹੋਊਗੀ।
ਠੀਕ ਹੈ, ਐਗਜ਼ੈਕਟਲੀ। ਸੋ ਉਹਨੂੰ ਡਾਕਟਰ ਨੂੰ ਕੰਸਲਟ ਕੀਤੇ ਬਗੈਰ ਕੋਈ ਟਿਊਬ ਜਾਂ ਕੋਈ ਆਪਾਂ ਨੂੰ ਪਾਊਡਰ ਨਹੀਂ ਲਗਾਉਣਾ ਚਾਹੀਦਾ, that means.
ਬਿਲਕੁਲ ਬਿਲਕੁਲ ਜੀ।
ਹਾਂ, ਠੀਕ, ਬਿਲਕੁਲ ਠੀਕ। ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਦੱਸੋ ਕਿ ਸਾਡੇ ਜਿਹੜੇ ਅੱਜ ਫੂਡ ਹੈ ਉਹ ਪੈਸਟੀਸਾਈਡਸ ਦੇ ਨਾਲ ਉਪਜਦੇ ਨੇ, ਅਡਲਟਰੇਟਡ ਫੂਡ ਹੈ ਮਾਰਕੀਟ ਦੇ ਵਿੱਚ, ਕੀ ਸਾਡੇ ਸੁਪਰਫੀਸ਼ੀਅਲ ਸਕਿਨ ਜਾਂ ਸਕਿਨ ਦੇ ਉੱਪਰ ਇਹਨਾਂ ਚੀਜ਼ਾਂ ਦਾ ਅਸਰ ਹੁੰਦਾ ਹੈ?
ਹਾਂਜੀ, ਦੇਖੋ ਜੀ, ਇਹਦੇ ਵਿੱਚ ਜਿਹੜੀ ਅਡਲਟਰੇਸ਼ਨ ਹੈਗੀ ਆ, ਇਹਦਾ ਸਾਰੇ ਸਫੀਅਰ ਆਫ ਲਾਈਫ ਦੇ ਉੱਤੇ ਇਫੈਕਟ ਹੈ ਜੀ। ਆਪਣੀ ਹੈਲਥ ਤੇ ਵੀ ਇਫੈਕਟ ਹੈ ਜੀ, ਹੈਲਥ ਦੇ ਇਕੱਲੇ ਇਕੱਲੇ ਔਰਗਨ ਦੇ ਉੱਤੇ ਇਫੈਕਟ ਆ, ਉਹਦੇ ਵਿੱਚ ਸਕਿਨ ਵੀ ਇੱਕ ਔਰਗਨ ਹੈਗਾ, ਉਹਦੇ ਉੱਤੇ ਵੀ ਇਫੈਕਟ ਆ, ਹੇਅਰ ਉੱਤੇ ਵੀ ਇਫੈਕਟ ਹੈਗਾ।
ਜੀ ਜੀ
ਅੱਜ ਕੱਲ੍ਹ ਦਸ ਤੋਂ ਪੰਦਰਾਂ ਸਾਲ ਦੇ ਲੜਕੇ ਲੜਕੀਆਂ, ਬੱਚੇ, ਮਤਲਬ ਮੇਰੇ ਕਹਿਣ ਦਾ ਵੀ ਇਹਨਾਂ ਦੇ ਚਿੱਟੇ ਵਾਲਾਂ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ, ਮੋਰ ਕਾਮਨ।
ਆ ਰਹੀ ਹੈ, ਬਿਲਕੁਲ। ਹਾਂਜੀ ਹਾਂਜੀ।
ਸਕਿਨ ਵਿੱਚ ਏਜਿੰਗ ਕਾਫੀ ਜ਼ਿਆਦਾ ਹੋ ਰਹੀ ਆ ਤੇ ਬਾਕੀ ਹੋਰ ਬਾਕੀ ਰਿਸਰਚ ਦੀ ਲੋੜ ਹੈਗੀ ਆਪਾਂ ਨੂੰ, ਡੈਫੀਨਿਟਲੀ ਫਰਕ ਤਾਂ ਪੈਂਦਾ ਹੀ ਹੈ।
ਅੱਛਾ ਡਾਕਟਰ ਸਾਹਿਬ, ਆਪਾਂ ਆਮ ਯੂਜ਼ਰ ਦੇਖਦੇ ਹਾਂ ਕਿ ਕਿਸੇ ਨੂੰ ਕੋਈ ਸਕਿਨ ਪ੍ਰੋਬਲਮ ਆਈ, ਉਹ ਕਹਿੰਦਾ ਚਲੋ ਤੇਲ ਲਗਾ ਲਓ, ਸਰ੍ਹੋਂ ਦਾ ਤੇਲ ਲਗਾ ਲਓ ਜਾਂ ਬਣਾ ਕੇ, ਤੇ ਉਹ ਕੀ ਚੀਜ਼ ਸਾਈਡ ਇਫੈਕਟ ਦਿੰਦੀ ਹੈ ਜਾਂ ਕੁਝ ਬੈਨੀਫਿਟ ਦਿੰਦੀ?
ਦੇਖੋ, ਸਰ੍ਹੋਂ ਦਾ ਤੇਲ ਹੋ ਗਿਆ, ਨਾਰੀਅਲ ਤੇਲ ਹੋ ਗਿਆ, ਇਹ ਹਾਈਡਰੇਸ਼ਨ ਵਾਸਤੇ ਹੈ।
ਜੀ
ਆਮ ਤੌਰ 'ਤੇ ਦੇਖੋ, ਆਪਾਂ ਜਿਹੜਾ ਰੂਟੀਨ ਆ, ਸਕਿਨ ਕੇਅਰ ਹੈਗੀ, ਉਹਦੇ ਵਿੱਚ ਹਾਈਡਰੇਸ਼ਨ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੈਗਾ। ਜੇਕਰ ਤੁਸੀਂ ਰੈਗੂਲਰ ਕੋਕੋਨਟ ਆਇਲ ਯੂਜ਼ ਕਰਦੇ ਤਾਂ ਤੁਹਾਡੀ ਸਕਿਨ ਨੂੰ ਹਾਈਡਰੇਟ ਰੱਖ ਸਕਦੀ ਹੈ, ਪਰ ਜੇ ਕੋਈ ਪ੍ਰੋਬਲਮ ਆ ਹੀ ਗਈ ਆ ਤਾਂ ਉਹਨੂੰ ਇਕੱਲਾ ਤੇਲ ਠੀਕ ਨਹੀਂ ਕਰ ਸਕਦਾ ਹੈਗਾ।
ਜੀ ਜੀ ਬਿਲਕੁਲ, ਐਗਜ਼ੈਕਟਲੀ। ਅੱਛਾ ਡਾਕਟਰ ਸਾਹਿਬ, ਆਪਾਂ ਸਭ ਤੋਂ ਵੱਡੀ ਮੇਨ ਅੱਜ ਜਿਹੜੀ ਬੇਸਿਕ ਮਾਰਕੀਟ ਸਰਵੇ ਅਸੀਂ ਜਦੋਂ ਕਰਦੇ ਹਾਂ, ਅਸੀਂ ਲੋਕਾਂ ਕੋਲ ਜਾਂਦੇ ਹਾਂ, ਜਿਹੜੀ ਲੋਕ ਮਹਿੰਦੀ ਲਗਾਉਂਦੇ ਆ ਜਾਂ ਹੇਅਰ ਡਾਈ ਲਗਾਉਂਦੇ ਆ, ਉਸ ਚੀਜ਼ ਦਾ ਅਸਰ ਬੜਾ ਹੁੰਦਾ ਉਹਨਾਂ ਦਾ ਸਕਿਨ ਤੇ।
ਹੂੰ ਹੂੰ ਦੇਖੋ ਜੀ, ਇੱਦਾਂ ਪੁਰਾਣੀ ਕਹਾਵਤ ਆ ਵੀ ਤੂੰ ਆਪਣਾ ਵੀ ਫਲਾਣਾ ਸਿੰਘ ਆ, ਤੂੰ ਆਪਣਾ ਮੂੰਹ ਕਾਲਾ ਕਰਨਾ ਸ਼ੁਰੂ ਕਰਤਾ।
ਜੀ ਜੀ ਬਿਲਕੁਲ।
ਉਹ ਕਹਾਵਤ ਇੱਕ ਸਾਇੰਟੀਫਿਕ ਰੀਜ਼ਨ ਉਹਦੇ ਪਿੱਛੇ, ਉਹਦੇ ਪਿੱਛੇ ਰੀਜ਼ਨ ਕੀ ਆ ਵੀ ਜਦੋਂ ਆਪਾਂ ਡਾਈ ਲਾਉਂਦੇ ਆ, ਸਾਰਿਆਂ ਨੂੰ ਨਹੀਂ ਹੁੰਦੀ, ਕੁਝ ਕੁ ਪਰਸੈਂਟ ਲੋਕਾਂ ਨੂੰ ਉਹ ਡਾਈ ਜਦੋਂ ਸਕਿਨ ਦੇ ਉੱਤੇ ਆਉਂਦੀ ਆ ਤਾਂ ਧੁੱਪ ਨਾਲ ਲੱਗ ਕੇ ਰੰਗ ਕਾਲਾ ਹੋ ਜਾਂਦਾ।
ਹਾਂਜੀ ਜੀ।
ਤਾਂ ਇਹਦੇ ਪਿੱਛੇ ਇਹ ਗੱਲ ਸੀ ਕਿ ਤੁਹਾਡਾ ਮੂੰਹ, ਤੂੰ ਮੂੰਹ ਕਾਲਾ ਕਰਨਾ ਸ਼ੁਰੂ ਕਰਤਾ।
ਕਾਲਾ
ਕਰਦਾ ਤਾਂ ਮੂੰਹ ਉਹ ਵਾਲੇ ਕਾਲੇ ਸੀ ਆਪਣਾ, ਪਰ ਕਹਾਵਤ ਮੂੰਹ ਕਾਲੇ ਦੀ ਬਣੀ ਹੋਈ ਆ।
ਹਾਂ ਅੱਛਾ
ਤਾਂ ਡਾਈ ਜਦੋਂ ਥੱਲੇ ਆਉਂਦੀ, ਧੁੱਪ ਨਾਲ ਰਿਐਕਟ ਕਰਦੇ, ਮੂੰਹ ਕਾਲਾ ਹੁੰਦਾ। ਹਰ ਕਿਸੇ ਦਾ ਨਹੀਂ ਹੁੰਦਾ ਹੈਗਾ ਜੀ, ਕੁਝ ਪਰਸੈਂਟ ਲੋਕਾਂ ਦਾ ਹੁੰਦਾ। ਤੇ ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਲੋਕਾਂ ਨੂੰ ਮੈਂ ਜੋ ਗਾਈਡ ਕਰਦਾ, ਇੱਦਾਂ ਗਾਈਡ ਕਰਦਾ ਵੀ ਜਿਹਨੂੰ ਤਾਂ ਨਹੀਂ ਕਰਦੀ ਰਿਐਕਟ, ਉਹ ਤਾਂ ਯੂਜ਼ ਕਰ ਦੋ ਨਾ। ਜਿਹਨੂੰ ਰਿਐਕਟ ਕਰਦੀ ਆ, ਪਹਿਲੀ ਗੱਲ ਤਾਂ ਉਹਨੂੰ ਛੱਡਣੀ ਚਾਹੀਦੀ ਹੈ ਜੀ ਡਾਈ।
ਜੀ।
ਸੈਕਿੰਡ, ਜੇ ਉਹ ਨਹੀਂ ਛੱਡ ਪਾ ਰਿਹਾ ਕਾਰਨਵਸ਼, ਉਹਦੀ ਉਹਦੀ ਕੋਸਮੈਟਿਕ ਰੀਜ਼ਨ ਹੋ ਸਕਦੇ ਨੇ, ਉਹਦੀ ਜੋਬ ਦੇ ਰੀਜ਼ਨ ਹੋ ਸਕਦੇ ਨੇ, ਹੈ ਨਾ, ਤਾਂ ਉਹ P P D free, ammonia free dye ਆਉਂਦੀ ਆ, ਉਹ ਯੂਜ਼ ਕਰ ਸਕਦੇ ਨੇ ਜੀ, ਹੈ ਨਾ।
ਜੀ। ਜੀ।
ਜੇ ਉਹ ਵੀ ਕੰਮ ਨਹੀਂ ਕਰਦੀ, then ਤਾਂ ਫਾਈਨਲੀ ਛੱਡਣੀ ਹੀ ਪੈਣੀ ਹੈ ਜੀ, ਅਦਰਵਾਈਜ਼ ਉਹ।
ਜਾਂ ਮਹਿੰਦੀ।
ਹਾਂਜੀ, ਮਹਿੰਦੀ ਦਾ ਕਈਆਂ ਨੂੰ ਕਲਰ ਨਹੀਂ ਪਸੰਦ ਆਉਂਦਾ ਜੀ, ਬਰਾਊਨ ਕਲਰ ਹੈਗਾ, ਉਹਨਾਂ ਨੂੰ ਚਾਹੀਦਾ ਵੀ ਸਾਨੂੰ ਬਲੈਕ ਚਾਹੀਦਾ, ਉਹ ਤੀਜਾ ਰੰਗ ਬਣ ਜਾਂਦਾ।
ਹਾਂ, ਮਹਿੰਦੀ ਦੇ ਕਲਰ ਦੀ ਪਸੰਦ ਹੈ। ਐਗਜ਼ੈਕਟਲੀ ਐਗਜ਼ੈਕਟਲੀ, ਠੀਕ ਹੈ, ਬਿਲਕੁਲ। ਅੱਛਾ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਪਬਲਿਕ ਨੂੰ ਦੱਸੋ ਕਿ ਲੋਕਾਂ ਦੇ ਸਰੀਰ ਤੇ ਨਾ ਐਡੇ ਐਡੇ ਮੋਹਕੇ ਜੇ ਬਣ ਜਾਂਦੇ ਨੇ ਸਕਿਨ ਤੇ, ਉਹਦਾ ਕੀ ਰੀਜ਼ਨ ਹੁੰਦਾ?
ਹਾਂਜੀ, ਦੇਖੋ ਜੀ, ਦੋ ਤਰ੍ਹਾਂ ਦੇ ਮੌਕੇ ਆਪਾਂ ਕਹਿੰਦੇ ਹਾਂ ਜੀ।
ਉਹ ਬੜੇ ਦੁਖੀ ਨੇ ਲੋਕੀ ਇਹਨਾਂ ਚੀਜ਼ਾਂ ਤੋਂ।
ਇੱਕ ਜਿਵੇਂ ਤੁਹਾਡੇ ਮੂੰਹ ਤੇ ਵੀ ਹੋਏ ਪਏ ਨੇ ਥੋੜ੍ਹੇ ਜਿਹੇ ਜੇ, ਹਾਂ, ਜਿਹੜੇ ਇਹ ਮੌਕੇ ਹੈਗੇ ਨੇ ਜੀ, ਇਹਨਾਂ ਨੂੰ ਆਪਾਂ ਕਹਿੰਦੇ ਹਾਂ ਮੱਸੇ।
ਹਾਂਜੀ ਹਾਂਜੀ ਹਾਂਜੀ, ਨੱਕ ਤੇ ਵੀ ਮੇਰੇ ਇੱਥੇ ਹੈਗਾ ਨੀਚੇ। ਹਾਂ ਹਾਂਜੀ।
ਇਹ ਵਾਇਰਲ ਇਨਫੈਕਸ਼ਨ ਆ।
ਓਕੇ।
ਇਹ ਜਦੋਂ ਤੁਹਾਨੂੰ ਪਹਿਲਾਂ ਦਿਖੇ ਆ, ਇਹ ਕਢਵਾ ਲਓ, ਕਿਉਂਕਿ ਇਹ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਬਹੁਤ ਛੇਤੀ ਫੈਲਦੇ ਨੇ।
ਓਕੇ।
ਇੱਕ ਹੁੰਦੇ ਨੇ ਮੌਕੇ, ਉਹ ਜਿਹੜੇ ਜਿਹਨਾਂ ਨੂੰ ਆਪਾਂ ਸਕਿਨ ਟੈਗ ਕਹਿੰਦੇ ਨੇ, ਉਹ ਸਕਿਨ ਰੰਗੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਜਾਨ ਆਮ ਤੌਰ ਤੇ ਆਪਣੇ ਅੰਡਰ ਆਰਮ ਦੇ ਵਿੱਚ, ਨੈਕ ਦੇ ਉੱਤੇ ਹੁੰਦੇ ਨੇ, ਤਾਂ ਉਹਨਾਂ ਨੂੰ ਆਪਾਂ ਨੂੰ ਲੇਜ਼ਰ ਨਾਲ ਕਟਿੰਗ ਕਰਨੀ ਪੈਂਦੀ ਹੈ ਉਹਨਾਂ ਦੀ ਆਪਣੀ।
ਹਾਂਜੀ
ਉਹ ਓਵਰਵੇਟ ਹੋਣ ਕਰਕੇ ਮੋਸਟਲੀ ਜਾਂ ਜਿਹਨਾਂ ਨੂੰ ਸ਼ੂਗਰ ਦੇ ਚਾਂਸਸ ਹੋਣ ਹੋਣ ਦੇ, ਉਹਨਾਂ ਦੇ ਜ਼ਿਆਦਾਤਰ ਹੁੰਦੇ।
ਓਕੇ
ਇਹ ਇੱਕ ਆਮ ਇਨਫੈਕਸ਼ਨ ਹੈ, ਇਹ ਆਮ ਹੋ ਜਾਂਦੀ ਹੈ।
ਓਕੇ, ਤੇ ਇਹਦੇ ਵਾਸਤੇ ਕੀ ਪ੍ਰੀਕਾਸ਼ਨਸ ਹੁੰਦੀ ਹੈ?
ਦੇਖੋ ਜੀ, ਸਕਿਨ ਟੈਗ ਵਾਸਤੇ ਤਾਂ ਵੀ ਆਪਾਂ ਆਪਣਾ weight control ਰੱਖਣਾ। ਇਹਦੇ ਵਾਸਤੇ ਕੋਈ ਬਹੁ- ਬਹੁਤੀ ਜ਼ਿਆਦਾ ਪ੍ਰੀਕਾਸ਼ਨ ਨਹੀਂ ਕਰ ਸਕਦੇ, ਕਿਉਂਕਿ ਵਾਇਰਸ ਆ, ਹਵਾ, ਮਿੱਟੀ, ਪਾਣੀ ਹਰ ਪਾਸੇ ਹੈਗੇ।
ਅੱਛਾ ਡਾਕਟਰ ਸਾਹਿਬ, ਜੇ ਕਿਸੇ ਨੂੰ ਫੰਗਸ ਜਾਂ ਸਕੈਬੀਜ਼ ਜਾਂ ਕੁਛ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਖਾਣ ਦੇ ਵਿੱਚ ਕੁਛ ਪ੍ਰੀਕਾਸ਼ਨ ਲੈਣੀ ਪੈਂਦੀ ਹੈ?
ਨਾਟ ਐਜ਼ ਸੱਚ।
ਅੱਛਾ, ਖਾਣ ਦੇ ਨਾਲ ਕੋਈ ਰਿਲੇਸ਼ਨ ਨਹੀਂ।
ਸਫਾਈ ਰੱਖਣੀ ਹੈ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਪਬਲਿਕ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਇਹੀ ਮੈਸੇਜ ਹੈ ਜੀ ਮੇਰਾ ਵੀ ਅੱਜ ਕੱਲ੍ਹ ਜਿਵੇਂ ਮੌਨਸੂਨ ਦਾ ਸੀਜ਼ਨ ਚੱਲਦਾ ਪਿਆ, ਪਹਿਲਾਂ ਵੀ ਕਿਹਾ ਮੈਂ ਵੀ ਫੰਗਸ ਇਨਫੈਕਸ਼ਨ ਕਾਫੀ ਜ਼ਿਆਦਾ ਵਧੀ ਹੋਈ ਆ,
ਸਕਿਨ ਨੂੰ ਡਰਾਈ ਰੱਖਣਾ ਜਿਵੇਂ ਤੁਸੀਂ ਦੱਸਿਆ।
ਸਕਿਨ ਡਰਾਈ ਰੱਖਣਾ ਜੀ ਆਪਣੀ ਸਕਿਨ ਨੂੰ। ਸੈਕਿੰਡ ਹੈਗੀ ਆ, ਓਵਰ ਦਾ ਕਾਊਂਟਰ ਜਾ ਕੇ ਕਰੀਮਾਂ ਨਹੀਂ ਯੂਜ਼ ਕਰਨੀਆਂ ਹੈਗੀਆਂ ਤੇ ਪ੍ਰੋਪਰ ਡਾਕਟਰੀ ਸਲਾਹ ਦੇ ਨਾਲ ਹੀ ਆਪਣਾ ਇਲਾਜ ਕਰੋ ਤਾਂ ਤੁਸੀਂ ਠੀਕ ਰਹੋਗੇ ਜੀ।
ਜੀ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, Thank you.
ਸ਼ੁਕਰੀਆ ਜੀ। ਮਿਹਰਬਾਨੀ।